ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਜੋਤੀ ਜੋਤ ਦਿਵਸ ਹੈ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਬਹੁਤ ਸੀਤਲ ਸੁਭਾਅ, ਨਿਮਰਤਾ ਦੇ ਪੁੰਜ, ਇੱਕ ਰਸ ਭਗਤੀ ਦੇ ਧਾਰਨੀ, ਮਨੁੱਖਤਾ ਦਾ ਭਲਾ ਸੋਚਣ ਵਾਲੇ, ਗਰੀਬਾਂ, ਮਜ਼ਲੂਮਾਂ ਤੇ ਦੁਖੀਆਂ ਲਈ ਅਥਾਹ ਹਮਦਰਦੀ ਰੱਖਣ ਵਾਲੇ, ਦਰਿਆ ਦਿਲ ਸਿੱਖਾਂ ਦੇ ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਅੱਜ ਜੋਤੀ ਜੋਤ ਦਿਵਸ ਹੈ। ਸਤਿਗੁਰੂ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਪਿੰਡ ਵਾਸਰ ਕੇ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਮਾਤਾ ਲక్ష్ਮੀ ਜੀ ਦੀ ਕੁੱਖੋਂ ਪਿਤਾ ਤੇਜ ਭਾਨ ਜੀ ਦੇ ਗ੍ਰਹਿ ਵਿਖੇ ਇਹਨਾਂ ਦਾ ਜਨਮ ਹੋਇਆ। ਸਾਰਾ ਪਰਿਵਾਰ ਗੁਰੂ ਅਮਰਦਾਸ ਸਾਹਿਬ ਜੀ ਦਾ ਪਹਿਲੇ ਦਿਨ ਤੋਂ ਚੰਗੇ ਖਿਆਲਾਂ ਦਾ, ਧਾਰਮਿਕ ਖਿਆਲਾਂ ਦਾ ਸੀ। ਬਹੁਤ ਤੀਰਥਾਵਾਂ ਜਾਂ ਤੀਰਥ ਯਾਤਰਾਵਾਂ ਕਰਦੇ ਸੀ। ਪੂਜਾ ਪਾਠ ਕਰਨ ਵਾਲਾ ਪਰਿਵਾਰ ਧੰਨ ਗੁਰੂ ਅਮਰਦਾਸ ਸਾਹਿਬ ਦਾ ਸੀ। ਗੁਰੂ ਅਮਰਦਾਸ ਸਾਹਿਬ ਜੀ ਦੇ ਪਿਤਾ ਬਾਬਾ ਤੇਜ ਭਾਨ ਜੀ, ਮਾਤਾ ਲక్ష్ਮੀ ਜੀ ਬਹੁਤ ਚੰਗੀ ਸੋਚ ਰੱਖਣ ਵਾਲੇ ਸੀ ਕਿ ਜਿਨ੍ਹਾਂ ਦੇ ਮਾਤਾ ਪਿਤਾ ਚੰਗੀ ਸੋਚਦੇ ਹੁੰਦੇ ਆ, ਧਾਰਮਿਕ ਖਿਆਲਾਂ ਦੇ ਹੁੰਦੇ ਆ, ਉਹ ਆਪਣੇ ਬੱਚਿਆਂ ਨੂੰ ਵੀ ਫਿਰ ਇਸ ਪਾਸੇ ਲਾਉਣ ਦਾ ਯਤਨ ਕਰਦੇ ਆ। ਉਹ ਆਪਣੇ ਬੱਚਿਆਂ ਪ੍ਰਤੀ ਵੀ ਚੰਗਾ ਸੋਚਦੇ ਆ ਵੀ ਸਾਡੇ ਬੱਚੇ ਵੀ ਧਾਰਮਿਕ ਖਿਆਲਾਂ ਦੇ ਹੋਣ, ਚੰਗੀ ਸੋਚ ਰੱਖਣ ਵਾਲੇ ਹੋਣ। ਤੇ ਗੁਰੂ ਅਮਰਦਾਸ ਸਾਹਿਬ ਨੂੰ, ਬਾਬੇ ਅਮਰਦਾਸ ਨੂੰ ਇਹੀ ਸਿੱਖਿਆ ਦਿੱਤੀ ਗਈ। ਤੇ ਜਿਵੇਂ ਜਿਵੇਂ ਬਾਬਾ ਅਮਰਦਾਸ ਸਾਹਿਬ ਜੀ ਵੱਡੇ ਹੁੰਦੇ ਗਏ, ਪਰਮਾਤਮਾ ਦੇ ਨਾਮ ਦੇ ਨਾਲ ਜੁੜਦੇ ਗਏ, ਇੱਕ ਵਾਹਿਗੁਰੂ ਇੱਕ ਮਾਲਕ ਦੇ ਨਾਲ ਜੁੜਦੇ ਗਏ। ਤੇ ਬਾਬੇ ਅਮਰਦਾਸ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਯਾਤਰਾਵਾਂ ਕੀਤੀਆਂ। ਹਰ ਸਾਲ ਗੰਗਾ ਤੇ ਇਸ਼ਨਾਨ ਕਰਨ ਜਾਂਦੇ ਸੀ, ਹੋਰ ਬਹੁਤ ਤੀਰਥਾਂ ਤੇ ਇਸ਼ਨਾਨ ਕਰਨ ਜਾਂਦੇ ਸੀ। ਇੱਕ ਮਾਲਕ ਦੀ ਖੋਜ ਸੀ, ਉਹ ਪਰਮਾਤਮਾ ਦੀ ਖੋਜ ਵਿੱਚ, ਪਰਮਾਤਮਾ ਦੇ ਨਾਮ ਦੀ ਭਾਲ ਵਿੱਚ ਦਿਨ ਰਾਤ ਲੱਗੇ ਰਹਿੰਦੇ, ਉਹਦੇ ਨਾਲ ਜੁੜਨ ਦੀ ਕੋਸ਼ਿਸ਼ ਕਰਦੇ। ਤੇ ਸਮਾਂ ਲੰਘਦਾ ਗਿਆ। ਧੰਨ ਗੁਰੂ ਅਮਰਦਾਸ ਸਾਹਿਬ ਬਾਬਾ ਅਮਰਦਾਸ ਜੀ ਮਹਾਰਾਜ ਕਹਿੰਦੇ ਬਹੁਤ ਲੰਮਾ ਸਮਾਂ ਇੱਦਾਂ ਹੀ ਲੰਘ ਗਿਆ। ਮਨ ਦੇ ਵਿੱਚ ਹਜੇ ਵੀ ਸੀ ਵੀ ਜੇ ਮੇਰੇ ਤੇ ਪੂਰੀ ਕਿਰਪਾ ਨਹੀਂ ਹੋਈ, ਮਨ ਹਜੇ ਭਟਕਦਾ ਸੀ, ਮਨ ਕਦੇ ਕਦੇ ਡੋਲ ਜਾਂਦਾ ਸੀ। ਤੇ ਜਦੋਂ ਕਹਿੰਦੇ ਤੀਰਥ ਗੰਗਾ ਤੇ ਇਸ਼ਨਾਨ ਕਰਨ ਵਾਸਤੇ ਬਾਬਾ ਅਮਰਦਾਸ ਸਾਹਿਬ ਗਏ ਸੀ, ਇੱਕ ਦਿਨ ਵਾਪਸ ਆ ਰਹੇ ਤਾਂ ਰਸਤੇ ਵਿੱਚ ਬਾਬਾ ਅਮਰਦਾਸ ਸਾਹਿਬ ਜੀ ਉੱਥੇ ਆਰਾਮ ਕਰਨ ਲੱਗੇ। ਇੱਕ ਪੰਡਤ ਨੇ ਨਾ ਬਾਬੇ ਅਮਰਦਾਸ ਸਾਹਿਬ ਦੇ ਪੈਰ ਦੇ ਵਿੱਚ ਪਦਮ ਦੇਖਿਆ। ਜਿਹੜਾ ਪੈਰ ਦੇ ਵਿੱਚ ਪਦਮ ਹੁੰਦਾ ਹੈ, ਕਹਿੰਦੇ ਪਰਮ ਪੁਰਖਾਂ ਦੇ, ਜਾਂ ਤਾਂ ਕੋਈ ਚੱਕਰਵਰਤੀ ਬਹੁਤ ਭਾਰੀ ਰਾਜਾ ਹੋਵੇ ਉਹਦੇ ਪੈਰ ਵਿੱਚ ਹੁੰਦਾ ਹੈ, ਤਾਂ ਫਿਰ ਜਾਂ ਜਿਹੜੇ ਅਵਤਾਰੀ ਪੁਰਸ਼ ਹੁੰਦੇ ਆ, ਇਹ ਉਹਨਾਂ ਦੇ ਪੈਰ ਵਿੱਚ ਹੁੰਦਾ ਪਦਮ। ਤੇ ਜਦੋਂ ਬਾਬਾ ਅਮਰਦਾਸ ਸਾਹਿਬ ਜੀ ਆਰਾਮ ਕਰ ਰਹੇ ਸੀ, ਆਪਣਾ ਸੁਭਾਅ ਹੁੰਦਾ ਆਪਾਂ ਲੱਤ ਤੇ ਲੱਤ ਧਰ ਕੇ ਕਈ ਵਾਰੀ ਆਰਾਮ ਕਰਨ ਲੱਗ ਜਾਂਦੇ ਆ। ਤੇ ਉਸ ਪੰਡਤ ਨੇ ਜਦੋਂ ਦੂਰੋਂ ਵੇਖਿਆ ਨਾ ਵੀ ਪੈਰ ਵਿੱਚ ਪਦਮ ਹੈ ਤਾਂ ਕੋਈ ਪਰਮ ਪੁਰਖ ਹੈ, ਜੁੜੀ ਹੋਈ ਰੂਹ ਹੈ, ਇਹ ਤਾਂ ਕੋਈ ਅਵਤਾਰੀ ਪੁਰਸ਼ ਜਾਪਦੇ ਆ। ਤੇ ਬਾਬੇ ਅਮਰਦਾਸ ਦੇ ਪਾਸ ਆ ਕੇ ਪੈਰਾਂ ਤੇ ਨਮਸਕਾਰ ਜਦੋਂ ਕਰਨ ਲੱਗਾ ਤੇ ਬਾਬਾ ਅਮਰਦਾਸ ਸਾਹਿਬ ਕਹਿਣ ਲੱਗੇ, ਪੰਡਤ ਜੀ ਤੁਸੀਂ ਤਾਂ ਬਹੁਤ ਉੱਚੇ ਹੋ, ਤੁਸੀਂ ਤੇ ਬਹੁਤ ਪੂਜਾ ਪਾਠ ਵਾਲੇ ਹੋ, ਮੇਰੇ ਪੈਰਾਂ ਤੇ ਕਿਉਂ ਨਮਸਕਾਰ ਕਰ ਰਹੇ ਹੋ? ਤੇ ਉਸ ਪੰਡਤ ਨੇ ਕਿਹਾ, ਜੀ ਤੁਹਾਡੇ ਪੈਰ ਵਿੱਚ ਪਦਮ ਹੈ, ਇਹ ਜਿਹੜਾ ਪਦਮ ਹੁੰਦਾ ਕਿਸੇ ਪਰਮ ਪੁਰਖ ਅਵਤਾਰੀ ਪੁਰਸ਼ ਦੇ ਪੈਰ ਵਿੱਚ ਹੁੰਦਾ ਹੈ, ਤੁਸੀਂ ਤੇ ਕੋਈ ਅਵਤਾਰੀ ਪੁਰਸ਼ ਹੋ। ਤੇ ਬਾਬਾ ਅਮਰਦਾਸ ਕਹਿੰਦੇ, ਨਹੀਂ ਮੈਂ ਕੋਈ ਅਵਤਾਰ ਨਹੀਂ, ਕੋਈ ਗੁਰੂ ਨਹੀਂ, ਨਾ ਹੀ ਮੈਂ ਕੋਈ ਚੱਕਰਵਰਤੀ ਰਾਜਾ ਹਾਂ, ਮੈਂ ਤੇ ਇੱਕ ਯਾਤਰੀ ਹਾਂ, ਸੱਚ ਦੀ ਭਾਲ ਵਿੱਚ ਹਾਂ, ਪਰਮਾਤਮਾ ਦੀ ਭਾਲ ਵਿੱਚ ਹਾਂ। ਤੇ ਫਿਰ ਉਹ ਪੰਡਤ ਕਹਿਣ ਲੱਗਾ, ਕੋਈ ਸਮਾਂ ਆਏਗਾ ਜਾਂ ਤੇ ਤੁਸੀਂ ਬਹੁਤ ਵੱਡੇ ਗੁਰੂ ਬਣੋਗੇ, ਤੁਹਾਡੀ ਬੜੀ ਜੈ ਜੈਕਾਰ ਹੋਏਗੀ, ਦੁਨੀਆ ਵਿੱਚ ਤੁਹਾਡਾ ਨਾਮ ਹੋਏਗਾ, ਤੇ ਜਾਂ ਫਿਰ ਤੁਸੀਂ ਬਹੁਤ ਭਾਰੀ ਚੱਕਰਵਰਤੀ ਰਾਜੇ ਹੋਵੋਗੇ। ਤੇ ਬਾਬੇ ਅਮਰਦਾਸ ਨੂੰ ਵਚਨ ਕੀਤਾ ਸੀ ਉਹ ਪੰਡਤ ਨੇ, ਕਹਿੰਦਾ ਜੀ ਜਦੋਂ ਤੁਸੀਂ ਗੱਦੀ ਤੇ ਕਿਤੇ ਬਹਿ ਗਏ ਨਾ, ਜਾਂ ਕਿਤੇ ਕਿ ਰਾਜ ਤੇ ਬਹਿ ਗਏ, ਤੇ ਮੈਨੂੰ ਯਾਦ ਰੱਖਿਓ, ਮੈਨੂੰ ਭੁੱਲ ਨਾ ਜਾਇਓ। ਉਹ ਪੰਡਤ ਨੇ ਕਿਹਾ ਸੀ, ਮੈਨੂੰ ਉਹਦਾ ਨਾਮ ਵਿਸਰ ਗਿਆ। ਤੇ ਗੁਰੂ ਅਮਰਦਾਸ ਜਦੋਂ ਗੱਦੀ ਤੇ ਬੈਠੇ ਨਾ, ਫਿਰ ਦੁਬਾਰਾ ਉਹਦੇ ਘਰੇ ਗਏ ਸੀ ਮਿਲਣ ਵਾਸਤੇ ਉਸ ਪੰਡਤ ਦੇ, ਸੰਗਤਾਂ ਸਮੇਤ ਗਏ ਸੀ ਮਹਾਰਾਜ। ਤੇ ਸਮਾਂ ਹੋਣ ਲੱਗਦਾ ਹੈਗਾ, ਜਦੋਂ ਵਾਪਸ ਆਏ ਤੇ ਆਪਣੇ ਜਦੋਂ ਘਰੇ ਆਰਾਮ ਕਰ ਰਹੇ ਨੇ ਸਵੇਰੇ ਸਵੇਰੇ, ਸਾਰੀ ਰਾਤ ਉਹ ਪਰਮਾਤਮਾ ਦੀ ਯਾਦ ਵਿੱਚ ਜੁੜੇ ਰਹੇ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣ ਕਰਕੇ ਪਰਮਾਤਮਾ ਦੀ ਯਾਦ ਵਿੱਚ ਫੇਰ ਬਹਿ ਗਏ। ਤੇ ਜਦੋਂ ਚਾਰ ਕੁ ਵਜੇ, ਸਵੇਰੇ ਚਾਰ ਕੁ, ਤੇ ਬਾਬੇ ਅਮਰਦਾਸ ਦੀ ਭਤੀਜ ਨੂੰਹ, ਜਿਹਦਾ ਨਾਂ ਸੀ ਬੀਬੀ ਅਮਰੋ, ਇਹ ਗੁਰੂ ਅੰਗਦ ਸਾਹਿਬ ਦੀ ਧੀ ਸੀ, ਜਿਹੜੀ ਬਾਬੇ ਅਮਰਦਾਸ ਦੀ ਭਤੀਜ ਨੂੰਹ ਲੱਗਦੀ ਸੀ। ਤੇ ਬੀਬੀ ਅਮਰੋ ਨੇ ਚਾਟੀ ਦੇ ਵਿੱਚ ਮਧਾਣੀ ਪਾਈ ਹੋਈ ਹੈ, ਦੁੱਧ ਰਿੜਕ ਰਹੇ ਨੇ ਤੇ ਨਾਲ ਨਾਲ ਗੁਰੂ ਨਾਨਕ ਦੇ ਗੀਤ ਗਾ ਰਹੇ ਆ, ਗੁਰੂ ਨਾਨਕ ਦੀ ਬਾਣੀ ਦਾ ਜਾਪ ਕਰਦੇ ਆ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਜਾਪ ਕਰ ਰਹੇ ਸੀ। ਬੜੀ ਪਿਆਰੀ ਧੁਨ ਲੱਗੀ, ਬੜੀ ਪਿਆਰੀ ਧੁਨ ਦੇ ਵਿੱਚ ਉੱਚੀ ਆਵਾਜ਼ ਵਿੱਚ ਬੜੇ ਰਸ ਦੇ ਵਿੱਚ ਮਗਨ ਹੋ ਕੇ ਬਾਣੀ ਨੂੰ ਪੜ੍ਹਦੇ। ਤੇ ਉਹ ਜਦੋਂ ਬਾਬੇ ਅਮਰਦਾਸ ਦੇ ਕੰਨਾਂ ਵਿੱਚ ਆਵਾਜ਼ ਪਈ ਨਾ, ਹਰ ਕੀ ਬਾਣੀ ਦੀ ਆਵਾਜ਼ ਪਈ, ਤਾਂ ਬੜਾ ਆਨੰਦ ਬਾਬੇ ਅਮਰਦਾਸ ਨੂੰ ਆਇਆ, ਮਨ ਨੂੰ ਬੜਾ ਸਕੂਨ ਆਇਆ। ਤੇ ਜਦੋਂ ਦਿਨ ਚੜ੍ਹਿਆ ਤੇ ਬਾਬੇ ਅਮਰਦਾਸ ਨੇ ਜਾ ਕੇ ਪੁੱਛਿਆ, ਧੀਏ, ਜੋ ਤੁਸੀਂ ਸਵੇਰੇ ਗਾ ਰਹੇ ਸੀ ਇਹ ਕਿਹਦਾ ਕਲਮ ਹੈ, ਇਹ ਕਿਹਦੀ ਬਾਣੀ ਹੈ ਜੋ ਤੁਸੀਂ ਸਵੇਰੇ ਸਵੇਰੇ ਗਾ ਰਹੇ ਸੀ, ਬੋਲ ਰਹੇ ਸੀ? ਤੇ ਬੀਬੀ ਅਮਰੋ ਨੇ ਬੜੇ ਪਿਆਰ ਦੇ ਨਾਲ ਕਿਹਾ, ਪਿਤਾ ਜੀ, ਇਹ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਹੈ ਤੇ ਉਹਨਾਂ ਦੀ ਗੱਦੀ ਤੇ ਮੇਰੇ ਪਿਤਾ ਗੁਰੂ ਅੰਗਦ ਸਾਹਿਬ ਜੀ ਨੇ ਹੋਣਾ। ਤੇ ਬਾਬੇ ਅਮਰਦਾਸ ਸਾਹਿਬ ਨੇ ਜਦੋਂ ਇਹ ਸੁਣਿਆ ਤੇ ਮਨ ਵਿੱਚ ਇੱਛਾ ਪੈਦਾ ਹੋ ਗਈ, ਜਿਨ੍ਹਾਂ ਦੀ ਜਿਨ੍ਹਾਂ ਦੇ ਸ਼ਬਦ ਸੁਣ ਕੇ ਮਨ ਨੂੰ ਇੰਨਾ ਸਕੂਨ ਆਇਆ, ਜਿਨ੍ਹਾਂ ਦੇ ਸ਼ਬਦ ਸੁਣ ਕੇ ਇੰਨਾ ਮਨ ਨੂੰ ਆਨੰਦ ਆਇਆ, ਮਨਾ ਇਹਨਾਂ ਦੇ ਘਰ ਦਾ ਫਿਰ ਬਣ ਜਾ। ਤੇ ਬਾਬੇ ਅਮਰਦਾਸ ਨੇ ਆਪਣੀ ਨੂੰਹ ਨੂੰ ਕਿਹਾ ਵੀ ਮੈਨੂੰ ਵੀ ਲੈ ਕੇ ਚੱਲ ਤੁਹਾਡੇ ਪਿਤਾ ਦੇ ਪਾਸ। ਫਿਰ ਗੁਰੂ ਅੰਗਦ ਸਾਹਿਬ ਜੀ ਦੇ ਚਰਨਾਂ ਵਿੱਚ ਬਾਬਾ ਅਮਰਦਾਸ ਖਡੂਰ ਸਾਹਿਬ ਦੀ ਧਰਤੀ ਤੇ ਜਦੋਂ ਆਏ ਨਾ, ਕਹਿੰਦੇ ਆ ਬਾਹਠ ਸਾਲ ਦੀ ਉਮਰ ਬਾਬੇ ਅਮਰਦਾਸ ਦੀ ਹੋ ਗਈ ਸੀ। ਬਾਹਠ ਸਾਲ ਦੀ ਉਮਰ ਦੇ ਵਿੱਚ ਬਾਬਾ ਅਮਰਦਾਸ ਜੀ ਮਹਾਰਾਜ ਗੁਰੂ ਅੰਗਦ ਸਾਹਿਬ ਦੇ ਚਰਨਾਂ ਵਿੱਚ ਖਡੂਰ ਸਾਹਿਬ ਦੀ ਧਰਤੀ ਤੇ ਆਏ। ਤੇ ਅੱਜ ਹੈ ਤੇ ਰਿਸ਼ਤਾ ਕੁੜਮਾਂ ਵਾਲਾ, ਅੱਜ ਹੈ ਤੇ ਰਿਸ਼ਤਾ ਕੁੜਮਾਂ ਵਾਲਾ, ਪਰ ਕੁੜਮਾਚਾਰੀ ਛੱਡ ਕੇ ਰਿਸ਼ਤੇ ਨਾਤੇ ਸਾਈਡ ਤੇ ਕਰਕੇ ਇੱਕ ਮੁਰੀਦ ਬਣ ਕੇ ਆਏ, ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਜੁੜਨ ਵਾਸਤੇ ਆਏ। ਤੇ ਜਦੋਂ ਗੁਰੂ ਅੰਗਦ ਸਾਹਿਬ ਨੇ ਸਾਹਮਣੇ ਵੇਖਿਆ ਨਾ ਬਾਬੇ ਅਮਰਦਾਸ ਨੂੰ ਵੀ ਸਾਡਾ ਕੁੜਮ ਹੈ, ਰਿਸ਼ਤੇ ਦਾ ਸਤਿਕਾਰ ਕੀਤਾ। ਤੇ ਗੁਰੂ ਅੰਗਦ ਸਾਹਿਬ ਜੀ ਕਹਿੰਦੇ ਆਪਣੇ ਆਸਣ ਤੋਂ ਖੜੇ ਹੋ ਕੇ ਕਹਿਣ ਲੱਗੇ, ਜੀ ਤੁਸੀਂ ਲਾਈਨ ਵਿੱਚ ਕਿਉਂ ਲੱਗੇ ਹੋ, ਸਿੱਧੇ ਆ ਜਾਓ। ਤੇ ਗੁਰੂ ਅਮਰ ਬਾਬੇ ਅਮਰਦਾਸ ਨੇ ਹੱਥ ਜੋੜਤੇ, ਕਹਿੰਦੇ ਮਹਾਰਾਜ, ਅੱਜ ਮੈਂ ਤੁਹਾਡਾ ਕੁੜਮ ਕੋਈ ਰਿਸ਼ਤਾ ਨਹੀਂ ਲੈ ਕੇ ਆਇਆ, ਮੈਂ ਅੱਜ ਤੁਹਾਡੇ ਚਰਨਾਂ ਵਿੱਚ ਜੁੜਨ ਵਾਸਤੇ ਆਇਆ, ਮੈਨੂੰ ਲਾਈਨ ਵਿੱਚ ਹੀ ਆਉਣ ਦਿਓ। ਤੇ ਜਦੋਂ ਬਾਬੇ ਅਮਰਦਾਸ ਸਾਹਿਬ ਦੀ ਵਾਰੀ ਆਈ, ਬੜੇ ਪਿਆਰ ਦੇ ਨਾਲ, ਨਿਮਰਤਾ ਦੇ ਨਾਲ ਗੁਰੂ ਅੰਗਦ ਸਾਹਿਬ ਦੇ ਚਰਨਾਂ ਤੇ ਨਮਸਕਾਰ ਕੀਤੀ, ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਤੁਹਾਡੇ ਚਰਨਾਂ ਵਿੱਚ ਰੱਖ ਲਓ।
ਤੁਹਾਡੇ ਚਰਨਾਂ ਵਿੱਚ ਰੱਖ ਲਓ, ਤੁਹਾਡੀ ਸੇਵਾ ਬਖਸ਼ੋ। ਤੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਬਾਬੇ ਅਮਰਦਾਸ ਸਾਹਿਬ ਨੂੰ ਕਿਹਾ, ਫਿਰ ਤੁਸੀਂ ਜਲ ਦੀ ਸੇਵਾ ਕਰਿਆ ਕਰੋ ਲੰਗਰ ਦੇ ਵਿੱਚ। ਬਾਹਠ ਸਾਲ ਦੀ ਉਮਰ ਹੈ, ਗੁਰੂ ਅੰਗਦ ਸਾਹਿਬ ਅਮਰਦਾਸ ਬਾਬੇ ਅਮਰਦਾਸ ਨੇ ਗਾਗਰ ਚੱਕੀ, ਰੋਜ਼ ਫਿਰ ਬਿਆਸ ਦਰਿਆ ਤੇ ਜਾਣਾ। ਪਹਿਲਾਂ ਗੁਰੂ ਅੰਗਦ ਸਾਹਿਬ ਜੀ ਦੇ ਇਸ਼ਨਾਨ ਵਾਸਤੇ ਜਲ ਲੈ ਕੇ ਆਉਣਾ, ਫਿਰ ਸਾਰਾ ਦਿਨ ਲੰਗਰ ਦੇ ਵਿੱਚ ਸੇਵਾ ਕਰਨੀ, ਤੱਪੜ ਝਾੜਨੇ, ਕਦੇ ਝਾੜੂ ਦੀ ਸੇਵਾ ਕਰਨੀ, ਕਦੇ ਭਾਂਡਿਆਂ ਦੀ ਸੇਵਾ ਕਰਨੀ, ਆਈਆਂ ਹੋਈਆਂ ਸੰਗਤਾਂ ਦੀ ਦੇਖਭਾਲ ਕਰਨੀ, ਸਾਰਾ ਸਾਰਾ ਦਿਨ ਸੇਵਾ ਕਰਦੇ ਰਹਿਣਾ ਬੜੇ ਪਿਆਰ ਦੇ ਵਿੱਚ, ਬੜੀ ਨਿਮਰਤਾ ਦੇ ਨਾਲ। ਤੇ ਹੁਣ ਜਦੋਂ ਸਮਾਂ ਬਹੁਤ ਲੰਘ ਗਿਆ ਸੇਵਾ ਕਰਦਿਆਂ ਨੂੰ, ਤੇ ਲੋਕਾਂ ਦਾ ਸੁਭਾਅ ਹੁੰਦਾ ਗੱਲਾਂ ਕਰਨੀਆਂ, ਲੋਕਾਂ ਦਾ ਸੁਭਾਅ ਹੁੰਦਾ ਗੱਲਾਂ ਕਰਨੀਆਂ। ਧੰਨ ਗੁਰੂ ਅਮਰਦਾਸ ਸਾਹਿਬ ਦੇ ਬਾਬਤ ਬੜੇ ਪਿਆਰੇ ਸ਼ਬਦ ਆਏ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿ ਹੇ ਗੁਰੂ ਅਮਰਦਾਸ ਮਹਾਰਾਜ, ਜਿਹੜਾ ਤੁਹਾਡਾ ਜਿਗਰਾ ਹੈ ਨਾ, ਜਿਹੜਾ ਤੁਹਾਡਾ ਦਿਲ ਹੈ, ਉਹ ਇੱਕ ਪਰਬਤ ਦੀ ਤਰ੍ਹਾਂ ਹੈ, ਇੱਕ ਪਹਾੜ ਦੀ ਤਰ੍ਹਾਂ ਹੈ, ਜਿਹੜਾ ਕਦੇ ਡੋਲਦਾ ਨਹੀਂ। ਤੁਹਾਡੇ ਤੇ ਬੜੇ ਝੱਖੜ ਝੁਲੇ ਮਹਾਰਾਜ, ਤੁਹਾਨੂੰ ਲੋਕਾਂ ਨੇ ਬੜੇ ਮਿਹਣੇ ਮਾਰੇ, ਬੜੇ ਤਾਨੇ ਮਾਰੇ, ਪਰ ਤੁਸੀਂ ਡੋਲੇ ਨਹੀਂ, ਇੱਕ ਪਰਬਤ ਤਰ੍ਹਾਂ, ਇੱਕ ਪਹਾੜ ਤਰ੍ਹਾਂ ਖੜੇ ਰਹੇ ਆਪਣੇ ਗੁਰੂ ਦੇ ਚਰਨਾਂ ਵਿੱਚ। ਹੁਣ ਸਾਨੂੰ ਵੀ ਇੱਥੇ ਥੋੜਾ ਜਿਹਾ ਮਿਹਣਾ ਮਾਰਦੇ ਆਪਾਂ ਛੱਡ ਕੇ ਭੱਜ ਲੈਂਦੇ ਹਾਂ। ਇੱਥੇ ਕੋਈ ਸਾਨੂੰ ਥੋੜਾ ਬਹੁਤ ਕੁਛ ਕਹਿ ਦੇ ਨਾ, ਅਸੀਂ ਕਹਿੰਦੇ ਹਾਂ ਮੈਂ ਨਹੀਂ ਹੁਣ ਗੁਰਦੁਆਰੇ ਆਉਣਾ, ਮੈਨੂੰ ਏਦਾਂ ਕਹਿਤਾ, ਮੈਨੂੰ ਆਹ ਗੱਲੋਂ ਜਵਾਬ ਦੇਤਾ। ਧੰਨ ਗੁਰੂ ਅਮਰਦਾਸ ਸਾਹਿਬ ਹੋਣੇ ਆ, ਕਿੱਡਾ ਵੱਡਾ ਉਹਨਾਂ ਦਾ ਜਿਗਰਾ ਹੋਣਾ ਹੈ। ਲੋਕਾਂ ਨੇ ਇੱਥੋਂ ਤੱਕ ਬੋਲਿਆ ਕਿ ਅਮਰੂ ਹੈ, ਨਿਥਾਵਾਂ ਹੈ, ਬੁੱਢੇ ਵੇਲੇ ਨੋਹਾਂ ਪੁੱਤਾਂ ਨੇ ਘਰੋਂ ਕੱਢਤਾ, ਆਪਣੀ ਧੀ ਦੇ ਘਰੇ ਬੈਠਾ ਹੈ, ਇੱਥੇ ਰੋਟੀਆਂ ਪ੍ਰਸ਼ਾਦਾ ਖਾਣ ਛਕਣ ਦਾ ਮਾਰਾ। ਬੜਾ ਕੁਛ ਬਾਬੇ ਅਮਰਦਾਸ ਨੇ ਆਪਣੇ ਕੰਨਾਂ ਦੇ ਨਾਲ ਸੁਣਿਆ। ਪਹਿਲਾਂ ਲੋਕ ਪਿੱਠ ਪਿੱਛੇ ਗੱਲਾਂ ਕਰਦੇ ਸੀ, ਹੁਣ ਮੂੰਹ ਤੇ ਕਹਿਣ ਲੱਗੇ ਤਾਂ ਨਿਥਾਵਾਂ ਹੈ, ਇਹਨੂੰ ਘਰੇ ਕਿਸੇ ਨੇ ਰੱਖਿਆ ਨਹੀਂ, ਉਹਨੇ ਇੱਥੇ ਬੈਠਾ, ਬੁੱਢੇ ਵੇਲੇ ਇੱਥੇ ਬੈਠਾ ਆ ਕੇ। ਪਰ ਗੁਰੂ ਅਮਰਦਾਸ ਸਾਹਿਬ ਰਾਜ ਮਹਾਰਾਜ ਨੇ ਕਿਸੇ ਦੀ ਪਰਵਾਹ ਨਹੀਂ ਕਰੀ, ਕਿਸੇ ਦੀ ਪਰਵਾਹ ਨਾ ਕਰਦਿਆਂ ਹੋਇਆਂ ਅਥਾਹ ਸੇਵਾ ਗੁਰੂ ਅੰਗਦ ਸਾਹਿਬ ਦੇ ਚਰਨਾਂ ਦੇ ਵਿੱਚ ਕੀਤੀ। ਇੱਕ ਦਿਨ ਸਵੇਰੇ ਸਵੇਰੇ ਕਹਿੰਦੇ ਗਾਗਰ ਜਲ ਦੀ ਭਰ ਕੇ ਬਿਆਸ ਦਰਿਆ ਤੋਂ ਵਾਪਸ ਆ ਰਹੇ ਸੀ। ਇੱਕ ਜੁਲਾਹਾ ਤੇ ਜੁਲਾਹੀ ਰਹਿੰਦੇ ਸੀ ਜਿਹੜੇ ਕੱਪੜੇ ਬਣਾਉਂਦੇ ਸੀ, ਤੇ ਉਹਨਾਂ ਦੇ ਬਾਹਰ ਇੱਕ ਖੱਡੀ ਲੱਗੀ ਹੋਈ ਸੀ ਜਿੱਥੇ ਬਹਿ ਕੇ ਉਹ ਤਾਣਾ ਕੱਪੜੇ ਬਣਾਉਂਦੇ ਸੀ। ਹਨੇਰਾ ਸੀ, ਬਾਬੇ ਅਮਰਦਾਸ ਨੂੰ ਪਤਾ ਨਾ ਲੱਗਿਆ। ਉਹ ਜਦੋਂ ਲੰਘਣ ਲੱਗੇ ਨਾ, ਗਾਗਰ ਸਿਰ ਤੇ ਚੁੱਕੀ ਹੋਈ ਆ, ਤੇ ਉਹ ਖੱਡੀ ਦੇ ਵਿੱਚ ਪੈਰ ਵੱਜਿਆ ਤੇ ਬਾਬਾ ਅਮਰਦਾਸ ਸਾਹਿਬ ਡਿੱਗ ਪਏ। ਉਹ ਜਿਹੜੀ ਗਾਗਰ ਹੈ ਦੂਰ ਡਿੱਗੀ, ਖੜਕਾ ਹੋਇਆ। ਉਹ ਜੁਲਾਹਾ ਕਹਿਣ ਲੱਗਿਆ, ਜਾ ਭਾਗਵਾਨੇ ਬਾਹਰ ਦੇਖ ਕੌਣ ਸਵੇਰੇ ਸਵੇਰੇ ਖੜਕਾ ਕਰਦਾ ਪਿਆ, ਬਾਹਰ ਕੌਣ ਹੈ, ਏਦਾਂ ਲੱਗਦਾ ਜਿਵੇਂ ਕੋਈ ਬੰਦਾ ਡਿੱਗਿਆ ਹੁੰਦਾ ਹੈ। ਤੇ ਉਹ ਜੁਲਾਹੀ ਨੇ ਪਤਾ ਕੀ ਸ਼ਬਦ ਵਰਤੇ, ਕਹਿੰਦੀ ਜੀ ਪੈ ਜਾਓ, ਇੱਥੇ ਬਾਹਰ ਕੋਈ ਅਮਰੂ ਲੱਗਦਾ ਹੈ, ਨਿਥਾਵਾਂ।
ਹੈ, ਭਟਕਦਾ ਫਿਰਦਾ ਦਿਨ ਰਾਤ, ਘਰੇ ਕੋਈ ਇਹਨੂੰ ਰੱਖਦਾ ਨਹੀਂ, ਇੱਥੇ ਬਾਹਰ ਭਟਕਦਾ ਫਿਰਦਾ ਹੋਣਾ। ਤੇ ਬਾਬੇ ਅਮਰਦਾਸ ਨੇ ਵਾਪਸ ਕਿਹਾ, ਕਹਿਣ ਲੱਗਿਆ, ਪਹਿਲਾਂ ਤਾਂ ਮੈਂ ਨਿਥਾਵਾ ਸੀ ਸਾਰੀ ਉਮਰ, ਹੁਣ ਤਾਂ ਮੈਨੂੰ ਥਾਂ ਮਿਲ ਗਈ ਹੈ, ਹੁਣ ਤਾਂ ਮੈਨੂੰ ਮੇਰੇ ਗੁਰੂ ਦੇ ਚਰਨਾਂ ਵਿੱਚ ਰਹਿਣ ਵਾਸਤੇ ਥਾਂ ਮਿਲ ਗਈ ਆ, ਹੁਣ ਤਾਂ ਮੈਨੂੰ ਨਿਥਾਵਾ ਨਾ ਕਹੋ ਕਮਲੀਏ, ਹੁਣ ਤਾਂ ਮੈਂ ਗੁਰੂ ਵਾਲਾ ਬਣ ਗਿਆ। ਐਦਾਂ ਜਦੋਂ ਕਮਲੀ ਸ਼ਬਦ ਵਰਤਿਆ ਨਾ, ਕਹਿੰਦੇ ਸੱਚਮੁੱਚ ਸਵੇਰ ਨੂੰ ਬੀਬੀ ਜੁਲਾਹੀ ਕਮਲੀ ਹੋ ਗਈ ਸੀ। ਤੇ ਗੁਰੂ ਅਮਰ ਅੰਗਦ ਸਾਹਿਬ ਨੂੰ ਜਦੋਂ ਪਤਾ ਲੱਗਿਆ ਤੇ ਬਾਬੇ ਅਮਰਦਾਸ ਨੂੰ ਗੁਰੂ ਅੰਗਦ ਸਾਹਿਬ ਨੇ ਕਿਹਾ, ਬਾਬਾ ਜੀ ਤੁਹਾਡੇ ਬਚਨਾਂ ਤੇ ਹੁਣ ਪਰਮਾਤਮਾ ਦਾ ਵਾਸਾ ਹੋ ਗਿਆ, ਤੁਹਾਡੀ ਰਸਨਾ ਤੇ ਪਰਮਾਤਮਾ ਦਾ ਵਾਸਾ ਹੈ, ਤੁਹਾਡੇ ਬਚਨ ਫੁਰ ਜਾਂਦੇ ਆ, ਥੋੜਾ ਜਿਹਾ ਧਿਆਨ ਨਾਲ ਬੋਲਿਆ ਕਰੋ। ਐਦਾਂ ਬਚਨ ਗੁਰੂ ਅੰਗਦ ਸਾਹਿਬ ਨੇ ਬਾਬੇ ਅਮਰਦਾਸ ਨੂੰ ਕਿਹਾ, ਤੁਹਾਡੀ ਰਸਨਾ ਤੇ ਪਰਮਾਤਮਾ ਦਾ ਵਾਸਾ ਰਹਿੰਦਾ ਹੈ, ਤੁਹਾਡੇ ਬਚਨ ਫੁਰ ਜਾਂਦੇ ਆ, ਹੁਣ ਤੁਸੀਂ ਥੋੜਾ ਜਿਹਾ ਧਿਆਨ ਨਾਲ ਬੋਲਿਆ ਕਰੋ। ਬੜੇ ਪਿਆਰ, ਬੜੇ ਧੰਨ ਗੁਰੂ ਅੰਗਦ ਸਾਹਿਬ ਦੀਆਂ ਬਖਸ਼ਿਸ਼ਾਂ ਬਾਬੇ ਅਮਰਦਾਸ ਨੇ ਲਈਆਂ। ਕਹਿੰਦੇ ਆ ਪਿਆਰ ਵਿੱਚ ਆ ਕੇ ਨਾ ਗੁਰੂ ਅੰਗਦ ਸਾਹਿਬ ਜੀ ਨੇ ਸਿਰਪਾਉ ਦਿੱਤਾ, ਸਿਰਪਾਉ ਸਿਰੋਪਾ ਦਿੱਤਾ ਤੇ ਬਾਬੇ ਅਮਰਦਾਸ ਨੇ ਸਿਰ ਤੇ ਉਦਾਂ ਹੀ ਲਪੇਟ ਲਿਆ। ਤੇ ਧੰਨ ਗੁਰੂ ਅੰਗਦ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ, ਸਮਾਂ ਲੰਘਦਾ ਗਿਆ, ਗੁਰੂ ਅੰਗਦ ਸਾਹਿਬ ਜੀ ਨੇ ਬੜੀਆਂ ਕਸਵੱਟੀਆਂ ਬਾਬੇ ਅਮਰਦਾਸ ਸਾਹਿਬ ਤੇ ਲਾ ਕੇ ਵੇਖੀਆਂ, ਹਰ ਕਸਵੱਟੀ ਦੇ ਵਿੱਚੋਂ ਬਾਬਾ ਅਮਰਦਾਸ ਜੀ ਪੂਰੇ ਹੁੰਦੇ ਗਏ। ਫਿਰ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਧੰਨ ਗੁਰੂ ਨਾਨਕ ਦੇ ਘਰ ਦੀ ਗੱਦੀ ਬਾਬੇ ਅਮਰਦਾਸ ਨੂੰ ਦੇ ਕੇ ਆਪ ਸੱਚਖੰਡ ਚਲੇ ਗਏ। ਤੇ ਫਿਰ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਤੀਜੀ ਤੀਜੀ ਜੋਤ ਦੇ ਵਾਰਸ ਗੁਰੂ ਅਮਰਦਾਸ ਸਾਹਿਬ ਜੀ ਬਣੇ। ਤੇ ਫਿਰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਸਮਾਜ ਸੁਧਾਰਕ ਕੁਰੀਤਾਂ ਨੂੰ ਵਰਜਿਆ। ਬਹੁਤ ਕੁਰੀਤਾਂ ਸੀ ਜਿਹੜੀਆਂ ਸਮਾਜ ਦੇ ਵਿੱਚ ਚੱਲਦੀਆਂ ਸੀ। ਇੱਥੇ ਊਚ ਨੀਚ ਨੂੰ ਮਹਾਰਾਜ ਨੇ ਖਤਮ ਕੀਤਾ, ਵਰਨ ਵੰਡ ਨੂੰ ਖਤਮ ਕੀਤਾ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਫਿਰ ਗੋਇੰਦਵਾਲ ਸਾਹਿਬ ਵਸਾਇਆ ਆ ਕੇ, ਖਡੂਰ ਸਾਹਿਬ ਤੋਂ ਗੋਇੰਦਵਾਲ ਸਾਹਿਬ ਨਗਰ ਧੰਨ ਗੁਰੂ ਅਮਰਦਾਸ ਸਾਹਿਬ ਨੇ ਵਸਾਇਆ। ਤੇ ਫਿਰ ਇੱਥੇ ਇੱਕ ਬਾਉਲੀ ਸਾਹਿਬ ਬਣਾਈ, ਇੱਕ ਖੂਹ ਲਵਾਇਆ ਵੀ ਜਿਹੜਾ ਵੀ ਕੋਈ ਵੀ ਇੱਥੇ ਆ ਕੇ ਜਲ ਛਕੇ, ਪਾਣੀ ਪੀਵੇ, ਕੋਈ ਵੀ ਇੱਥੋਂ ਵੱਡਾ ਹੋਵੇ ਛੋਟਾ ਹੋਵੇ, ਆ ਕੇ ਜਲ ਲੈ ਕੇ ਜਾ ਸਕਦਾ, ਪਾਣੀ ਲੈ ਕੇ ਜਾ ਸਕਦਾ। ਪਹਿਲਾਂ ਹੁੰਦਾ ਸੀ ਨਾ ਵੀ ਗਰੀਬਾਂ ਨੂੰ ਖੂਹਾਂ ਦੇ ਨੇੜੇ ਸੀ ਲੱਗਣ ਦਿੰਦੇ, ਵੱਡਿਆਂ ਦੇ ਖੂਹ ਅਲੱਗ ਹੁੰਦੇ ਸੀ, ਨੀਵਿਆਂ ਦੇ ਖੂਹ ਅਲੱਗ ਹੁੰਦੇ ਸੀ, ਬਾਹਮਣਾਂ ਪੰਡਤਾਂ ਦੇ ਖੂਹ ਅਲੱਗ ਹੁੰਦੇ ਸੀ। ਧੰਨ ਗੁਰੂ ਅਮਰਦਾਸ ਸਾਹਿਬ ਨੇ ਇਸ ਕੁਰੀਤਾਂ ਨੂੰ ਖਤਮ ਕੀਤਾ, ਬਾਉਲੀ ਸਾਹਿਬ ਲਵਾ ਕੇ, ਖੂਹ ਲਵਾ ਕੇ ਧੰਨ ਗੁਰੂ ਅਮਰਦਾਸ ਨੇ ਕਿਹਾ, ਭਾਈ ਇਹ ਬਹੁਤ ਭੈੜੀਆਂ ਕੁਰੀਤੀਆਂ ਨੇ, ਇਹ ਐਸੀਆਂ ਰੀਤਾਂ ਜਿਹੜੀਆਂ ਬੰਦੇ ਤੋਂ ਬੰਦੇ ਨੂੰ ਦੂਰ ਕਰ ਦੇਣ, ਜਿਹੜੇ ਕਰਮ ਕਾਂਡ ਬੰਦੇ ਤੋਂ ਬੰਦੇ ਨੂੰ ਦੂਰ ਕਰ ਦੇਣ, ਉਹ ਕਦੇ ਖੁਦਾ ਦੇ ਨੇੜੇ, ਪਰਮਾਤਮਾ ਦੇ ਨੇੜੇ ਨਹੀਂ ਲਿਜਾ ਸਕਦੇ। ਜਿਹੜੀਆਂ ਗੱਲਾਂ ਬੰਦੇ ਤੋਂ ਬੰਦੇ ਨੂੰ ਦੂਰ ਕਰ ਦੇਣ, ਉਹ ਗੱਲਾਂ ਕਦੇ ਰੱਬ ਦੇ ਨਾਲ ਨਹੀਂ ਜੋੜ ਸਕਦੀਆਂ। ਫਿਰ ਗੁਰੂ ਅਮਰਦਾਸ ਨੇ ਖੂਹ ਲਵਾਇਆ, ਫਿਰ ਇੱਕ ਪੰਗਤ ਦੀ ਮਰਿਆਦਾ ਕਾਇਮ ਕੀਤੀ, ਲੰਗਰ ਦੀ ਮਰਿਆਦਾ ਗੁਰੂ ਅਮਰਦਾਸ ਸਾਹਿਬ ਨੇ ਕਾਇਮ ਕੀਤੀ। ਮਹਾਰਾਜ ਨੂੰ ਪਤਾ ਸੀ ਵੀ ਜਿੰਨਾ ਸਮਾਂ ਇੱਕ ਪੰਗਤ ਵਿੱਚ ਬਿਠਾ ਕੇ ਇਹਨਾਂ ਨੂੰ ਲੰਗਰ ਪ੍ਰਸ਼ਾਦਾ ਨਹੀਂ ਛਕਾਉਂਦੇ, ਇੱਕ ਜਗ੍ਹਾ ਤੇ ਇੱਕ ਥਾਂ ਤੇ ਇਹਨਾਂ ਨੂੰ ਸਾਰਿਆਂ ਨੂੰ ਨਹੀਂ ਬਿਠਾਉਂਦੇ, ਓਨਾ ਸਮਾਂ ਇਹਨਾਂ ਦੇ ਮਨਾਂ ਵਿੱਚੋਂ ਇਹ ਵਹਿਮ ਭਰਮ ਨਹੀਂ ਨਿਕਲ ਸਕਦੇ। ਫਿਰ ਗੁਰੂ ਅਮਰਦਾਸ ਸਾਹਿਬ ਨੇ ਲੰਗਰ ਦੀ ਇੱਕ ਪੰਗਤ ਦੀ ਮਰਿਆਦਾ ਕਾਇਮ ਕੀਤੀ ਤੇ ਬਚਨ ਕੀਤਾ, ਭਾਈ ਪਹਿਲਾਂ ਪੰਗਤ ਫੇਰ ਸੰਗਤ। ਜਿਹਨੇ ਸਾਡੇ ਦਰਸ਼ਨ ਕਰਨੇ ਆ ਕੇ, ਜਿਨ੍ਹਾਂ ਨੇ ਸਾਡੀ ਸੰਗਤ ਵਿੱਚ ਬਹਿਣਾ ਆ ਕੇ, ਉਹ ਪਹਿਲਾਂ ਲੰਗਰ ਵਿੱਚ ਪੰਗਤ ਵਿੱਚ ਬਹਿ ਕੇ ਪ੍ਰਸ਼ਾਦਾ ਛਕ ਕੇ ਆਓ, ਇੱਕੋ ਪੰਗਤ ਵਿੱਚ ਬਹਿ ਕੇ। ਅਕਬਰ ਬਾਦਸ਼ਾਹ ਗੁਰੂ ਅਮਰਦਾਸ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਇਆ ਗੋਬਿੰਦਵਾਲ ਸਾਹਿਬ ਦੀ ਧਰਤੀ ਤੇ। ਤੇ ਸੇਵਾਦਾਰਾਂ ਨੇ ਕਿਹਾ, ਮਹਾਰਾਜ, ਹਿੰਦੁਸਤਾਨ ਦਾ ਬਾਦਸ਼ਾਹ ਅਕਬਰ ਬਾਦਸ਼ਾਹ ਆਇਆ ਤੁਹਾਨੂੰ ਮਿਲਣ ਵਾਸਤੇ। ਗੁਰੂ ਅਮਰਦਾਸ ਨੇ ਕਿਹਾ, ਭਾਈ ਸਾਡੇ ਗੁਰੂ ਘਰ ਦੀ ਮਰਿਆਦਾ ਹੈ, ਜਿਹਨੇ ਸਾਡੇ ਦਰਸ਼ਨ ਕਰਨੇ ਪਹਿਲਾਂ ਪੰਗਤ ਵਿੱਚ ਬਹਿ ਕੇ ਲੰਗਰ ਛਕੋ, ਫੇਰ ਸਾਡੇ ਦਰਬਾਰ ਵਿੱਚ ਆਓ। ਤੇ ਜਦੋਂ ਅਕਬਰ ਬਾਦਸ਼ਾਹ ਨੂੰ ਸੇਵਾਦਾਰਾਂ ਨੇ ਕਿਹਾ, ਅਕਬਰ ਬਾਦਸ਼ਾਹ ਨੇ ਸੱਤ ਵਚਨ ਕਹਿ ਕੇ ਪੰਗਤ ਵਿੱਚ ਬਹਿ ਕੇ, ਉਹਨਾਂ ਗਰੀਬਾਂ ਮਜ਼ਲੂਮਾਂ ਦੇ ਵਿੱਚ ਬਹਿ ਕੇ, ਉਹਨਾਂ ਆਮ ਲੋਕਾਂ ਇਨਸਾਨਾਂ ਦੇ ਵਿੱਚ ਬਹਿ ਕੇ, ਪੰਗਤ ਵਿੱਚ ਬਹਿ ਕੇ ਬੜੇ ਪ੍ਰੇਮ ਨਾਲ ਪ੍ਰਸ਼ਾਦਾ ਛਕਿਆ। ਤੇ ਜਦੋਂ ਕਹਿੰਦੇ ਅਕਬਰ ਬਾਦਸ਼ਾਹ ਨੇ ਪ੍ਰਸ਼ਾਦਾ ਛਕਿਆ ਨਾ, ਉਹਦੇ ਮਨ ਨੂੰ ਬੜੀ ਤ੍ਰਿਪਤੀ ਹੋਈ। ਮਨ ਵਿੱਚ ਸੋਚਦਾ ਵੀ ਸਾਦਾ ਜਿਹਾ ਪ੍ਰਸ਼ਾਦਾ, ਦਾਲ ਫੁਲਕਾ, ਇਹਨੂੰ ਛਕ ਕੇ ਬੜਾ ਮਨ ਤ੍ਰਿਪਤ ਹੋਇਆ, ਮਨ ਬੜ ਮਨ ਨੂੰ ਬੜਾ ਸਕੂਨ ਮਿਲਿਆ। ਕਿਉਂ ਨਾ ਇੱਥੇ ਇਹ ਗੁਰੂ ਗੁਰੂ ਘਰ ਨੂੰ ਕਾਫੀ ਜਗੀਰ ਦਿੱਤੀ ਜਾਵੇ, ਮਾਇਆ ਦਿੱਤੀ ਜਾਵੇ, ਵੀ ਹੋਰ ਵਧੀਆ ਢੰਗ ਨਾਲ ਲੰਗਰ ਨੂੰ ਚਲਾ ਸਕਣ। ਤੇ ਲੰਗਰ ਛਕਣ ਤੋਂ ਬਾਅਦ ਜਦੋਂ ਅਕਬਰ ਬਾਦਸ਼ਾਹ ਗੁਰੂ ਅਮਰਦਾਸ ਸਾਹਿਬ ਦੇ ਚਰਨਾਂ ਵਿੱਚ ਆ ਕੇ ਬੈਠਾ, ਬੜੀ ਨਿਮਰਤਾ ਦੇ ਨਾਲ ਬੇਨਤੀ ਕੀਤੀ, ਮਹਾਰਾਜ ਤੁਹਾਡੇ ਲੰਗਰ 'ਚ ਮੈਂ ਭੋਜਨ ਛਕਿਆ, ਭੋਜਨ ਛਕ ਕੇ ਮੈਨੂੰ ਬੜੀ ਤ੍ਰਿਪਤੀ, ਆਨੰਦ ਬੜਾ ਆਇਆ, ਤੁਹਾਨੂੰ ਮੈਂ ਇੰਨੀ ਜਗੀਰ ਦਿੰਦਾ, ਮਹਾਰਾਜ ਤੁਸੀਂ ਬਹੁਤ ਵੱਡਾ ਲੰਗਰ ਚਲਾ ਰਹੇ ਹੋ, ਇਹਨੂੰ ਵਧੀਆ ਢੰਗ ਨਾਲ ਚਲਾਓ। ਤੇ ਗੁਰੂ ਅਮਰਦਾਸ ਸਾਹਿਬ ਨੇ ਬਚਨ ਕੀਤਾ ਸੀ, ਬਾਦਸ਼ਾਹ ਇਹ ਗੁਰੂ ਘਰ ਦੇ ਲੰਗਰ ਬਾਦਸ਼ਾਹਾਂ ਦੀਆਂ ਜਗੀਰਾਂ ਨਾਲ ਨਹੀਂ ਚੱਲਦੇ, ਇਹ ਸਿੱਖਾਂ ਦੇ ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚੋਂ ਕੀਤੇ ਹੋਏ ਦਿੱਤੇ ਹੋਏ ਦਸਵੰਧ ਨਾਲ ਚੱਲਦੇ ਆ। ਜਿਹੜਾ ਤੈਨੂੰ ਮਨ ਨੂੰ ਆਨੰਦ ਆਇਆ ਨਾ ਲੰਗਰ ਛਕ ਕੇ, ਇਹ ਸਿੱਖਾਂ ਦੀ ਸੰਗਤਾਂ ਦੀ ਦਸਾਂ ਨੌਹਾਂ ਦੀ ਕਿਰਤ ਕੀਤੀ ਹੋਈ ਦਸਵੰਧ ਦੇ ਨਾਲ ਲੰਗਰ ਚੱਲਦਾ ਹੈ, ਇਹ ਤਾਂ ਕਰਕੇ ਇੱਥੇ ਇੰਨਾ ਆਨੰਦ ਹੈ। ਇਹ ਲੰਗਰ ਤਿਆਰ ਕਰਨ ਵਾਲੇ ਦਿਲੋਂ ਸੇਵਾ ਕਰਦੇ ਆ, ਲੰਗਰ ਨੂੰ ਤਿਆਰ ਕਰਨ ਵਾਲੇ ਭਾਵਨਾ ਨਾਲ ਲੰਗਰ ਨੂੰ ਤਿਆਰ ਕਰਦੇ ਆ। ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਲੰਗਰ ਨੂੰ ਤਿਆਰ ਕਰਨ ਕਰਨ ਵੇਲੇ ਵੀ ਨਾਮ ਜਪਦੇ ਆ। ਫਿਰ ਲੰਗਰ ਛਕਾਉਣ ਵੇਲੇ ਦਾਲਾ ਵਾਹਿਗੁਰੂ, ਪ੍ਰਸ਼ਾਦਾ ਵਾਹਿਗੁਰੂ, ਉਹ ਇੱਕ ਪ੍ਰਮਾਤਮਾ ਦੀ ਗੱਲ ਕਰਦੇ ਆ। ਉਹ ਪ੍ਰਮਾਤਮਾ ਵਾਹਿਗੁਰੂ ਦੇ ਨਾਮ ਦਾ ਰਸ ਇਸ ਪ੍ਰਸ਼ਾਦੇ ਵਿੱਚ ਭਰ ਜਾਂਦਾ ਹੈ। ਫਿਰ ਜਿਹੜਾ ਵੀ ਇਹਨੂੰ ਪ੍ਰਸ਼ਾਦੇ ਨੂੰ ਛਕਦਾ, ਉਹਨੂੰ ਆਨੰਦ ਆਉਂਦਾ ਹੈ। ਅਕਬਰ ਬਾਦਸ਼ਾਹ ਨੇ ਹੱਥ ਜੋੜੇ। ਫਿਰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਬਹੁਤ ਭੈੜੀ ਰੀਤ ਚੱਲਦੀ ਸੀ ਸਮਾਜ ਦੇ ਵਿੱਚ, ਔਰਤ ਪ੍ਰਤੀ, ਇਸਤਰੀ ਪ੍ਰਤੀ। ਤੇ ਜਦੋਂ ਕੋਈ ਬੀਬੀ ਦਾ, ਕਿਸੇ ਇਸਤਰੀ ਦਾ ਘਰ ਵਾਲਾ, ਬੀਬੀ ਦਾ ਘਰ ਵਾਲਾ ਚੜ੍ਹਾਈ ਕਰ ਜਾਂਦਾ ਸੀ ਨਾ, ਉਹਨੂੰ ਨਾਲ ਸਤੀ ਕਰਦੇ ਸੀ, ਜਿਉਂਦੀ ਨੂੰ ਕਹਿੰਦੇ ਨਾਲ ਸਾੜਿਆ ਜਾਂਦਾ ਸੀ। ਤੇ ਗੁਰੂ ਅਮਰਦਾਸ ਸਾਹਿਬ ਨੇ ਇਹ ਵੀ ਰੀਤ ਨੂੰ ਬੰਦ ਕੀਤਾ ਅਕਬਰ ਬਾਦਸ਼ਾਹ ਨੂੰ ਕਹਿ ਕੇ ਕਿ ਬਾਦਸ਼ਾਹ, ਇਹ ਬੜੀ ਭੈੜੀ ਰੀਤ ਹੈ, ਜੇ ਕਿਸੇ ਨੌਜਵਾਨ ਬੀਬੀ ਦਾ ਘਰ ਵਾਲਾ ਚੜ੍ਹਾਈ ਕਰ ਜਾਂਦਾ ਹੈ, ਉਹ ਦੁਬਾਰਾ ਵਿਆਹ ਨਹੀਂ ਸੀ ਕਰ ਸਕਦੀ। ਪਹਿਲਾਂ ਕੋਈ ਵਿਧਵਾ ਬੀਬੀ ਦੁਬਾਰਾ ਵਿਆਹ ਨਹੀਂ ਸੀ ਕਰ ਸਕਦੀ, ਉਹਨੂੰ ਸਾਰੀ ਜ਼ਿੰਦਗੀ ਏਦਾਂ ਹੀ ਹੰਢਾਉਣੀ ਪੈਂਦੀ ਸੀ ਇਕੱਲੀ ਨੂੰ। ਗੁਰੂ ਅਮਰਦਾਸ ਸਾਹਿਬ ਨੇ ਕਿਹਾ, ਇਹ ਵੀ ਬੜੀ ਭੈੜੀ ਰੀਤ ਹੈ, ਜੇ ਕਿਸੇ ਮਰਦ ਦੇ ਘਰ ਦੀ ਬੀਬੀ ਚੜ੍ਹਾਈ ਕਰਦੀ ਹੈ ਤਾਂ ਬੰਦਾ ਦੁਬਾਰਾ ਵਿਆਹ ਕਰ ਲੈਂਦਾ ਸੀ, ਪਰ ਬੀਬੀ ਦੁਬਾਰਾ ਨਹੀਂ ਸੀ ਵਿਆਹ ਕਰ ਸਕਦੀ। ਗੁਰੂ ਅਮਰਦਾਸ ਸਾਹਿਬ ਨੇ ਇਹ ਰੀਤ ਨੂੰ ਵੀ ਬੰਦ ਕੀਤਾ। ਤੇ ਫਿਰ ਕਹਿੰਦੇ ਇੱਕ ਦਿਨ ਸਵੇਰੇ ਸਵੇਰੇ ਗੁਰੂ ਅਮਰਦਾਸ ਜੀ ਮਹਾਰਾਜ ਆਪਣੇ ਆਸਣ ਤੇ ਬੈਠੇ ਪਰਮਾਤਮਾ ਦੇ ਨਾਲ ਜੁੜੇ ਹੋਏ ਸੀ। ਇੱਕ ਬਜ਼ੁਰਗ ਬੀਬੀ ਰੋਂਦੀ ਕੁਰਲਾਉਂਦੀ ਗੁਰੂ ਅਮਰਦਾਸ ਸਾਹਿਬ ਦੇ ਚਰਨਾਂ ਵਿੱਚ ਆਈ, ਬਹੁਤ ਜ਼ਿਆਦਾ ਵਿਰਲਾਪ ਕਰ ਰਹੀ ਸੀ। ਗੁਰੂ ਅਮਰਦਾਸ ਪੁੱਛਦੇ ਆ, ਮਾਤਾ ਕੀ ਹੋਇਆ, ਇੰਨਾ ਕਿਉਂ ਰੋ ਰਹੀ ਆ? ਤੇ ਕਹਿੰਦੀ ਆ, ਮਹਾਰਾਜ ਮੇਰਾ ਨੌਜਵਾਨ ਬੱਚਾ ਚੜ੍ਹਾਈ ਕਰ ਗਿਆ। ਤੇ ਗੁਰੂ ਅਮਰਦਾਸ ਸਾਹਿਬ ਇੰਨੇ ਦਿਲ ਦਰਿਆ ਸੀ, ਇੰਨੀ ਹਮਦਰਦੀ ਇਨਸਾਨੀਅਤ ਪ੍ਰਤੀ ਰੱਖਣ ਵਾਲੇ ਸੀ, ਉਹ ਬੀਬੀ ਰੋਂਦੀ ਨਹੀਂ ਦੇਖੀ ਗਈ ਮਹਾਰਾਜ ਤੋਂ। ਗੁਰੂ ਅਮਰਦਾਸ ਸਾਹਿਬ ਨੇ ਪੁੱਛਿਆ, ਕੀ ਹੋਇਆ? ਕਹਿੰਦੀ, ਮੇਰਾ ਬੱਚਾ ਚੜ੍ਹਾਈ ਕਰ ਗਿਆ। ਗੁਰੂ ਅਮਰਦਾਸ ਸਾਹਿਬ ਨੇ ਬਚਨ ਕੀਤਾ ਸੀ, ਕਹਿੰਦੇ ਜਿੰਨਾ ਸਮਾਂ ਅਸੀਂ ਸਰੀਰ ਵਿੱਚ ਰਵਾਂਗੇ ਨਾ, ਅੱਜ ਤੋਂ ਬਾਅਦ ਕਿਸੇ ਵੀ ਬੀਬੀ ਦਾ ਨੌਜਵਾਨ ਬੱਚਾ ਮਾਤਾ ਪਿਤਾ ਦੇ ਹੁੰਦਿਆਂ ਹੁੰਦਿਆਂ ਸਾਡੇ ਜਿੰਨਾ ਸਮਾਂ ਅਸੀਂ ਸਰੀਰ ਵਿੱਚ ਆ, ਗੋਬਿੰਦਵਾਲ ਸਾਹਿਬ ਦੀ ਧਰਤੀ ਤੋਂ ਕੋਈ ਬੱਚਾ ਚੜ੍ਹਾਈ ਨਹੀਂ ਕਰੂਗਾ। ਜਿੰਨਾ ਸਮਾਂ ਮਹਾਰਾਜ ਸਰੀਰ 'ਚ ਰਹੇ ਨਾ, ਫਿਰ ਉਸ ਤੋਂ ਬਾਅਦ ਕੋਈ ਨੌਜਵਾਨ ਬੱਚਾ ਚੜ੍ਹਾਈ ਨਹੀਂ ਕੀਤਾ। ਇਹ ਮਹਾਰਾਜ ਦਾ ਬਚਨ ਸੀ ਗੋਬਿੰਦਵਾਲ ਸਾਹਿਬ ਦੀ ਧਰਤੀ ਤੇ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਇਹ ਸਮਾਜ ਨੂੰ ਸੁਧਾਰਨ ਵਾਸਤੇ ਬਹੁਤ ਯਤਨਸ਼ੀਲ ਸੀ। ਮਹਾਰਾਜ ਸੱਚੇ ਪਾਤਸ਼ਾਹ ਨੇ ਬਹੁਤ ਲੋਕਾਂ ਦਾ ਭਲਾ ਕੀਤਾ। ਹੁਣ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੂੰ ਪਤਾ ਲੱਗਿਆ ਵੀ ਹੁਣ ਸਾਡਾ ਜਾਣ ਦਾ ਸਮਾਂ ਨੇੜੇ ਆਉਂਦਾ ਜਾਂਦਾ। ਹੁਣ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਨੇ ਚੌਥੀ ਗੱਦੀ ਦਾ ਵਾਰਸ ਮਹਾਰਾਜ ਨੇ ਵੇਖਣਾ ਸੀ। ਤੇ ਭਾਈ ਰਾਮਾ ਜੀ ਤੇ ਭਾਈ ਜੇਠਾ ਜੀ, ਭਾਈ ਜੇਠਾ ਜੀ ਤੇ ਭਾਈ ਰਾਮਾ ਜੀ, ਇਹ ਗੁਰੂ ਘਰ ਦੇ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਹੁਤ ਭਾਵਨਾ ਨਾਲ ਸੇਵਾ ਕਰਦੇ ਨੇ। ਬੀਬੀ ਭਾਨੀ ਦੇ ਘਰ ਵਾਲਾ ਭਾਈ ਜੇਠਾ ਜੀ ਹੈ, ਬੀਬੀ ਦਾਨੀ ਦੇ ਘਰ ਵਾਲਾ ਭਾਈ ਰਾਮਾ ਜੀ ਹੈ। ਦੋਵੇਂ ਗੁਰੂ ਘਰ ਦੇ ਜਵਾਈ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਆ। ਬਹੁਤ ਨਿਮਰਤਾ ਭਾਵਨਾ ਨਾਲ ਸੇਵਾ ਕਰਦੇ ਆ। ਸੰਗਤਾਂ ਨੇ ਪੁੱਛਿਆ, ਮਹਾਰਾਜ, ਭਾਈ ਰਾਮਾ ਜੀ ਵੀ ਬਹੁਤ ਸੇਵਾ ਕਰਦੇ ਨੇ ਗੁਰੂ ਘਰ ਦੀ, ਭਾਈ ਜੇਠਾ ਜੀ ਵੀ ਬਹੁਤ ਸੇਵਾ ਕਰਦੇ ਆ ਗੁਰੂ ਘਰ ਦੀ, ਇਹਨਾਂ ਵਿੱਚੋਂ ਗੱਦੀ ਕਿਹਨੂੰ ਦੇਣੀ ਆ, ਚੌਥਾ ਗੁਰੂ ਕੌਣ ਹੋਏਗਾ? ਤੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਕਸਵੱਟੀ ਲਾ ਕੇ ਵੇਖੀ ਗੋਬਿੰਦਵਾਲ ਸਾਹਿਬ ਦੀ ਧਰਤੀ ਤੇ। ਮਹਾਰਾਜ ਨੇ ਬੇਨਤੀ ਕਿਹਾ, ਭਾਈ ਜੇਠਾ ਜੀ ਤੇ ਭਾਈ ਰਾਮਾ ਜੀ ਨੂੰ ਆਪਣੇ ਪਾਸ ਬੁਲਾਇਆ। ਕਹਿੰਦੇ ਆ, ਭਾਈ ਅਸੀਂ ਬਾਹਰ ਬਹਿ ਕੇ ਸੰਗਤਾਂ ਤੋਂ ਸੇਵਾ ਕਰਾਉਣੀ ਹੁੰਦੀ ਆ, ਅਸੀਂ ਗੁਰੂ ਘਰ ਦੀ ਕਾਰ ਸੇਵਾ ਕਰਾਉਣੀ ਹੁੰਦੀ ਆ, ਸਾਨੂੰ ਇੱਕ ਥੜਾ ਬਣਾ ਕੇ ਦਿਓ ਜਿਹਤੇ ਅਸੀਂ ਬਹਿ ਕੇ ਸਾਰੀ ਦੇਖ ਰੇਖ ਕਰ ਸਕੀਏ, ਜਿਹਤੇ ਬਹਿ ਕੇ ਅਸੀਂ ਸਾਰੀ ਗੁਰੂ ਘਰ ਦੀ ਕਾਰ ਸੇਵਾ ਦੀ ਦੇਖ ਰੇਖ ਕਰ ਸਕੀਏ, ਇੱਕ ਸਾਨੂੰ ਥੜਾ ਬਣਾ ਕੇ ਦਿਓ। ਕਹਿੰਦੇ ਭਾਈ ਜੇਠਾ ਜੀ ਥੜਾ ਬਣਾਉਣ ਲੱਗੇ, ਉਧਰ ਭਾਈ ਰਾਮਾ ਜੀ ਥੜਾ ਬਣਾਉਣ ਲੱਗੇ। ਤੇ ਗੁਰੂ ਅਮਰ ਜਦੋਂ ਥੜਾ ਬਣ ਗਿਆ ਨਾ ਇਹ ਬਿਲਕੁਲ ਬੈਠਣ ਵਾਸਤੇ, ਭਾਈ ਜੇਠਾ ਜੀ ਨੇ ਆ ਕੇ ਬੇਨਤੀ ਕੀਤੀ, ਭਾਈ ਰਾਮਾ ਜੀ ਨੇ ਆ ਕੇ ਬੇਨਤੀ ਕੀਤੀ, ਮਹਾਰਾਜ ਅਸੀਂ ਥੜੇ ਬਣਾਏ ਆ ਕਿ ਤੁਸੀਂ ਵੇਖ ਲਓ ਇੱਕ ਵਾਰੀ। ਤੇ ਜਦੋਂ ਭਾਈ ਰਾਮਾ ਜੀ ਕੋਲ ਮਹਾਰਾਜ ਗਏ ਨਾ, ਆਪਣੇ ਵੱਡੇ ਜਵਾਈ ਕੋਲ ਮਹਾਰਾਜ ਗਏ ਤੇ ਕਹਿੰਦੇ ਆ, ਭਾਈ ਥੜਾ ਵਧੀਆ ਨਹੀਂ ਬਣਿਆ, ਇਹਨੂੰ ਢਾਹ ਕੇ ਦੁਬਾਰੇ ਬਣਾ। ਤੇ ਉਹਨੇ ਸੋਚਿਆ ਵੀ ਚਲੋ ਦੁਬਾਰੇ ਬਣਾ ਦਿੰਦੇ ਆ। ਫੇਰ ਇਹੀ ਵਚਨ ਗੁਰੂ ਅਮਰਦਾਸ ਸਾਹਿਬ ਨੇ ਭਾਈ ਜੇਠਾ ਜੀ ਨੂੰ ਕਿਹਾ, ਭਾਈ ਜੇਠਾ ਜੀ ਥੜਾ ਸਾਨੂੰ ਸਹੀ ਨਹੀਂ ਲੱਗਿਆ ਬੈਠਣ ਵਾਸਤੇ, ਇਹਨੂੰ ਦੁਬਾਰਾ ਢਾਹ ਕੇ ਬਣਾਓ। ਭਾਈ ਜੇਠੇ ਨੇ ਹੱਥ ਜੋੜ ਤੇ ਮਹਾਰਾਜ ਦੁਬਾਰੇ ਬਣਾ ਦਿੰਦੇ ਆ। ਤੇ ਭਾਈ ਜੇਠੇ ਨੇ ਥੜਾ ਢਾਹ ਕੇ ਦੁਬਾਰੇ ਬਣਾਇਆ। ਤੇ ਇਸ ਤਰ੍ਹਾਂ ਭਾਈ ਰਾਮੇ ਜੀ ਨੇ ਫਿਰ ਦੁਬਾਰੇ ਬਣਾਇਆ। ਤੇ ਜਦੋਂ ਭਾਈ ਰਾਮੇ ਨੇ ਦੁਬਾਰੇ ਥੜਾ ਬਣਾਇਆ ਨਾ, ਸਵੇਰ ਤੋਂ ਲੱਗਿਆ, ਸਾਰਾ ਸਾਰਾ ਦਿਨ ਮਿਹਨਤ ਕਰਦਾ ਰਿਹਾ, ਬੜੇ ਪ੍ਰੇਮ ਨਾਲ ਥੜਾ ਬਣਾਇਆ ਬੈਠਣ ਵਾਸਤੇ। ਦੂਜੀ ਵਾਰ ਫੇਰ ਮਹਾਰਾਜ ਮਹਾਰਾਜ ਨੇ ਕਿਹਾ, ਨਹੀਂ ਇਹਨੂੰ ਦੁਬਾਰਾ ਢਾਹ ਕੇ ਬਣਾਓ। ਤੀਜੀ ਵਾਰ ਫੇਰ ਮਹਾਰਾਜ ਨੇ ਏਦਾਂ ਹੀ ਵਚਨ ਕੀਤਾ। ਭਾਈ ਜੇਠਾ ਜੀ ਥੋੜਾ ਜਿਹਾ ਘਬਰਾ ਗਏ, ਪਹਿਲਾਂ ਨਿਮਰਤਾ ਸੀ, ਪ੍ਰੇਮ ਸੀ, ਤੇ ਜਦੋਂ ਤੀਜੀ ਵਾਰ ਫੇਰ ਮਹਾਰਾਜ ਨੇ ਕਿਹਾ ਨਾ ਵੀ ਢਾਹ ਕੇ ਬਣਾਓ, ਮਨ ਵਿੱਚ ਸੋਚਦਾ ਹੈ ਵੀ ਗੁਰੂ ਦੀ ਉਮਰ ਵੱਡੀ ਹੋ ਗਈ ਹੈ, ਨਿਆਣ ਉਮਰ ਨਿਆਣੀ, ਜੋ ਉਮਰ ਵੱਡੀ ਹੋ ਗਈ ਹੈ ਮੱਤ ਨਿਆਣੀ ਹੋ ਗਈ ਹੈ। ਸਾਡਾ ਸੁਭਾਅ ਨਾ ਆਮ ਵੀ ਆਪਾਂ ਕਹਿੰਦੇ ਹਾਂ ਕਿ ਜਦੋਂ ਬਜ਼ੁਰਗ ਹੋ ਜਾਂਦੇ ਮੱਤ ਨਿਆਣੀ ਹੋ ਜਾਂਦੀ ਹੈ। ਉਹ ਨਹੀਂ ਭਾਈ, ਅਸਲ ਦੇ ਵਿੱਚ ਬਜ਼ੁਰਗੀ ਬਹੁਤ ਮਹਾਨ ਦਾਤ ਹੈ ਪਰਮਾਤਮਾ ਦੀ। ਕਹਿੰਦੇ ਆ ਜਦੋਂ ਬਜ਼ੁਰਗੀ ਆ ਜਾਂਦੀ ਹੈ ਬੰਦੇ ਦੀ ਸੋਚ ਚੰਗੀ ਹੋ ਜਾਂਦੀ ਹੈ, ਅੰਦਰ ਨਿਰਮਲ ਖਿਆਲ ਆਉਣ ਲੱਗ ਜਾਂਦੇ ਆ।
ਅੰਦਰ ਚੰਗੇ ਵਿਚਾਰ ਆਉਣ ਲੱਗ ਜਾਂਦੇ ਆ। ਤੇ ਪਰ ਜਦੋਂ ਭਾਈ ਰਾਮਾ ਜੀ ਮਨ ਵਿੱਚ ਸੋਚਦੇ ਆ, ਉਮਰ ਵਡੇਰੀ ਹੋ ਗਈ ਹੈ, ਮੱਤ ਨਿਆਣੀ ਹੋ ਗਈ ਹੈ, ਸਵੇਰ ਤੋਂ ਮੈਂ ਥੜਾ ਬਣਾਉਣ ਲੱਗਿਆ ਤੇ ਇਹਨਾਂ ਨੂੰ ਥੜਾ ਹੀ ਨਹੀਂ ਪਸੰਦ ਆਉਂਦਾ, ਥੋੜਾ ਜਿਹਾ ਅੰਦਰ ਮਨ ਦੇ ਵਿੱਚ ਗੁੱਸਾ ਆਇਆ। ਤੇ ਜਦੋਂ ਗੁਰੂ ਭਾਈ ਜੇਠਾ ਜੀ ਨੂੰ ਮਹਾਰਾਜ ਨੇ ਪੁੱਛਿਆ, ਭਾਈ ਥੜਾ ਬਣਾਤਾ? ਕਹਿੰਦਾ ਜੀ ਹਾਂ ਮਹਾਰਾਜ। ਤੀਜੀ ਵਾਰ ਵੀ ਥੜਾ ਜਦੋਂ ਮਹਾਰਾਜ ਨੇ ਕਿਹਾ ਨਹੀਂ, ਢਾਹ ਕੇ ਦੁਬਾਰੇ ਬਣਾ, ਭਾਈ ਜੇਠਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਮੈਂ ਕੁਛ ਨਹੀਂ ਕਰ ਸਕਦਾ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਬੜੀ ਨਿਮਰਤਾ ਦੇ ਨਾਲ ਬੇਨਤੀ ਕੀਤੀ, ਮਹਾਰਾਜ ਉਹ ਜੋ ਕਾਰਜ ਨੇ ਤੁਸੀਂ ਆਪ ਕਰਨੇ ਆ, ਜੋ ਵੀ ਸੇਵਾ ਤੁਸੀਂ ਆਪ ਲੈਣੀ ਮਹਾਰਾਜ, ਮੈਂ ਕੁਛ ਨਹੀਂ ਕਰ ਸਕਦਾ। ਧੰਨ ਗੁਰੂ ਅਮਰਦਾਸ ਸਾਹਿਬ ਦੀ ਨਿਗਾਹ ਦੇ ਵਿੱਚ ਭਾਈ ਜੇਠਾ ਦੀ ਭਾਵਨਾ ਸਹੀ ਲੱਗੀ ਮਹਾਰਾਜ। ਭਾਈ ਜੇਠਾ ਜੀ ਤੋਂ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਸਾਹਿਬ ਜੀ ਬਣਾਏ। ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਬਣਾਏ। ਭਾਈ ਜੇਠੇ ਦੀ ਸੇਵਾ ਪ੍ਰਵਾਨ ਹੋ ਗਈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ, ਮਨ ਚਿਤਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਸਤਿਗੁਰ ਕੀ ਸੇਵਾ ਗਾਖੜੀ, ਗਾਖੜੀ ਤੋਂ ਭਾਵ ਹੁੰਦਾ ਹੈ ਕਰੜੀ, ਗਾਖੜੀ ਤੋਂ ਭਾਵ ਹੁੰਦਾ ਹੈ ਔਖੀ। ਕਹਿੰਦੇ ਪਰ ਸਤਿਗੁਰ ਦੀ ਸੇਵਾ ਹੈ ਤੇ ਬੜੀ ਔਖੀ ਹੈ ਕਰਨੀ। ਇੱਥੇ ਨਿਮਰਤਾ ਭਾਵਨਾ ਰੱਖਣੀ ਬੜੀ ਔਖੀ ਹੈ, ਅੰਦਰ ਸ਼ਰਧਾ ਭਾਵਨਾ ਬਣਾਉਣੀ ਤਾਂ ਬੜੀ ਔਖੀ ਹੈ। ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੀਜੈ ਆਪ ਗਵਾਏ। ਕਹਿੰਦੇ ਸਿਰ ਦੇ ਕੇ ਆਪਣਾ ਆਪ ਗਵਾ ਕੇ ਗੁਰੂ ਦੀ ਸੇਵਾ ਕਰਨੀ ਪੈਂਦੀ ਭਾਈ। ਪਰ ਜਦੋਂ ਆਪਾਂ ਸੇਵਾ ਕਰਦੇ ਆ, ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਆ। ਫਿਰ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਪੰਜ ਪੈਸੇ ਨਾਰੀਅਲ ਧਰ ਕੇ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਆਪ ਦੀ ਗੱਦੀ ਤੇ ਬਿਠਾ ਕੇ ਭਾਈ ਜੇਠੇ ਤੋਂ ਗੁਰੂ ਰਾਮਦਾਸ ਸਾਹਿਬ ਬਣਾ ਕੇ ਨਮਸਕਾਰ ਕਰਕੇ ਪਰਕਰਮਿਆ ਕਰਕੇ ਸੱਚੇ ਪਾਤਸ਼ਾਹ ਨੇ ਫਿਰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਚੌਥੀ ਗੱਦੀ ਦੇ ਵਾਰਸ ਗੁਰੂ ਰਾਮਦਾਸ ਸਾਹਿਬ ਨੂੰ ਬਣਾਇਆ। ਤੇ ਹੁਣ ਮਹਾਰਾਜ ਸੱਚੇ ਪਾਤਸ਼ਾਹ ਦਾ ਆਖਰੀ ਸਮਾਂ ਸੀ ਜਾਣ ਦਾ, ਆਖਰੀ ਸਮਾਂ, ਅਖੀਰਲਾ ਸਮਾਂ ਜੋ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਆਇਆ ਤੇ ਮਹਾਰਾਜ ਨੇ ਆਪਣਾ ਸਾਰਾ ਪਰਿਵਾਰ ਆਪਣੇ ਪਾਸ ਬੁਲਾਇਆ, ਆਪਣੇ ਭਤੀਜੇ, ਆਪਣੇ ਪੁੱਤਰ, ਆਪਣੀਆਂ ਨੂੰਹਾਂ, ਸਾਰਿਆਂ ਨੂੰ ਆਪਣੇ ਪਾਸ ਬੁਲਾ ਕੇ ਨਾ ਪਰਿਵਾਰ ਨੂੰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਪਾਸ ਬੁਲਾਇਆ। ਤੇ ਮਹਾਰਾਜ ਦੇ ਬਚਨ ਨੇ, ਤੁਸੀਂ ਪੁੱਤ ਭਾਈ ਪਰਿਵਾਰ ਮੇਰਾ, ਹੇ ਮੇਰਾ ਪਰਿਵਾਰ, ਹੇ ਮੇਰੇ ਪੁੱਤਰੋ ਧੀਓ, ਮੇਰੀ ਗੱਲ ਬੜੇ ਧਿਆਨ ਦੇ ਨਾਲ ਸੁਣੋ। ਬੜੇ ਵੈਰਾਗਮਈ ਸ਼ਬਦ ਨੇ ਗੁਰੂ ਅਮਰਦਾਸ ਸਾਹਿਬ ਜੀ ਦੇ। ਤੁਸੀਂ ਪੁੱਤ ਭਾਈ ਪਰਿਵਾਰ ਮੇਰਾ, ਮਨ ਵੇਖੋ ਕਰ ਨਿਰਜਾਸ ਜੀਓ। ਕਿ ਮੇਰੇ ਪੁੱਤਰੋ, ਮੇਰੀਏ ਧੀਓ, ਤੁਸੀਂ ਮੈਨੂੰ ਬੜੇ ਪਿਆਰੇ ਹੋ, ਅਸੀਂ ਤੁਹਾਨੂੰ ਬਹੁਤ ਪ੍ਰੇਮ ਕਰਦੇ ਹਾਂ। ਧੁਰ ਲਿਖਿਆ ਪਰਵਾਣਾ ਫਿਰੈ ਨਾਹੀ, ਗੁਰ ਜਾਏ ਹਰ ਪ੍ਰਭ ਪਾਸ ਜੀਉ। ਜਿਹੜਾ ਧੁਰੋਂ ਲਿਖਿਆ ਹੋਇਆ ਪਰਮਾਤਮਾ ਦਾ ਹੁਕਮ ਹੈ ਨਾ, ਉਹਨੂੰ ਟਾਲਿਆ ਨਹੀਂ ਜਾ ਸਕਦਾ, ਉਹਨੂੰ ਬਦਲਿਆ ਨਹੀਂ ਜਾ ਸਕਦਾ। ਉਹਦਾ ਹੁਕਮ ਆ ਗਿਆ, ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵਹਿ ਨਾਨਕਾ ਸੱਦੇ ਉਠੀ ਜਾਹੇ। ਕਹਿੰਦੇ ਪਰਮਾਤਮਾ ਦਾ ਭਾਈ ਹੁਣ ਸਾਨੂੰ ਸੱਦਾ ਆ ਗਿਆ, ਸਾਨੂੰ ਪਰਮਾਤਮਾ ਦਾ ਹੁਕਮ ਆ ਗਿਆ। ਸਤਿਗੁਰ ਭਾਣੈ ਆਪਣੇ ਬਹਿ ਪਰਵਾਰ ਸਦਾਇਆ। ਕਹਿੰਦੇ ਆਪਣੇ ਪਰਿਵਾਰ ਨੂੰ ਪਾਸ ਬਹਾ ਕੇ ਕਹਿੰਦੇ ਆ, ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਭਾਇਆ। ਕਹਿੰਦੇ ਭਾਈ ਮੇਰੇ ਪਿੱਛੋਂ ਕਿਸੇ ਨੇ ਰੋਣਾ ਨਹੀਂ, ਮੇਰੇ ਪਿੱਛੋਂ ਕਿਸੇ ਨੇ ਪਰਮਾਤਮਾ ਨੂੰ ਉਲਾਂਭੇ ਨਹੀਂ ਦੇਣੇ, ਕਿਉਂਕਿ ਸਿੱਖਾਂ ਦੇ ਪ੍ਰਤੀ ਆਪਣੇ ਗੁਰੂ ਪ੍ਰਤੀ ਕਿੰਨਾ ਪਿਆਰ ਹੁੰਦਾ ਹੈ। ਸਰੀਰ ਦੇ ਨਾਲ ਵੀ ਤਾਂ ਜੁੜੇ ਹੋਏ ਸੀ। ਧੰਨ ਗੁਰੂ ਅਮਰਦਾਸ ਸਾਹਿਬ ਪ੍ਰਤੀ ਬਹੁਤ ਪਿਆਰ ਸੀ ਸਿੱਖਾਂ ਨੂੰ। ਸਾਰੀਆਂ ਸੰਗਤਾਂ ਨੇ ਜਦੋਂ ਇਹ ਬਚਨ ਸੁਣੇ ਨਾ, ਬੈਰਾਗ ਦੇ ਅੱਥਰੂ ਹਰ ਸਿੱਖ ਦੀਆਂ ਅੱਖਾਂ ਵਿੱਚੋਂ ਆ ਗਏ ਵੀ ਹੁਣ ਸਾਡਾ ਵਿਛੋੜਾ ਪੈਣ ਲੱਗਾ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਪ੍ਰਤੀ ਬੜਾ ਪਿਆਰ ਸੀ ਸੰਗਤਾਂ ਨੂੰ, ਬੜੀ ਸ਼ਰਧਾ ਭਾਵਨਾ ਸੀ। ਪਰ ਮਹਾਰਾਜ ਨੇ ਕਿਹਾ, ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਭਾਇਆ। ਕਹਿੰਦੇ ਭਾਈ ਮੇਰੇ ਪਿੱਛੋਂ ਰੋਣਾ ਨਹੀਂ, ਮੇਰੇ ਪਿੱਛੋਂ ਕਿਸੇ ਨੇ ਬੈਰਾਗ ਨਹੀਂ ਕਰਨਾ। ਮੇਰੇ ਸਿੱਖੋ, ਮੇਰੀ ਪਿਆਰਿਓ ਸੰਗਤੋ, ਸਾਡਾ ਬਚਨ ਇਹ ਆ, ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਉ, ਕੇਸੋ ਗੋਪਾਲ ਪੰਡਤ ਸਦਿਓ, ਹਰ ਹਰ ਕਥਾ ਪੜੈ ਪੁਰਾਣ ਜੀਉ। ਕਹਿੰਦੇ ਭਾਈ ਸਾਡੇ ਬਾਅਦ ਕਿਸੇ ਨੇ ਰੋਣਾ ਧੋਣਾ ਨਹੀਂ, ਪਰਮਾਤਮਾ ਦਾ ਹਰ ਜਸ ਕਰਨਾ, ਪਰਮਾਤਮਾ ਦੀ ਬੰਦਗੀ ਕਰਨੀ ਆ, ਪਰਮਾਤਮਾ ਦੇ ਸਿਮਰਨ ਦੇ ਨਾਲ ਜੁੜ ਕੇ, ਪਰਮਾਤਮਾ ਦੀ ਭਗਤੀ ਦੇ ਨਾਲ, ਗੁਰੂ ਘਰ ਦੀ ਕਾਰ ਸੇਵਾ ਦੇ ਨਾਲ ਜੁੜ ਕੇ ਪੂਜਾ ਪਾਠ ਕਰਕੇ ਆਪਣੇ ਜਨਮ ਨੂੰ ਸਵਾਰਿਓ। ਉਹ ਪਰਮਾਤਮਾ ਦੇ ਭਾਣੇ ਨੂੰ ਸੱਤ ਕਰਕੇ ਮੰਨਿਓ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ ਜੋ ਤਿਸ ਭਾਵੈ ਨਾਨਕਾ। ਸਾਰੀ ਗੱਲ ਚੰਗੀ ਇਸ ਤਰ੍ਹਾਂ, ਕਿਉਂਕਿ ਇਤਿਹਾਸ ਬਹੁਤ ਵੱਡਾ ਹੁੰਦਾ ਹੈ। ਆਪਾਂ ਨਾ ਜੇ ਬਹੁਤ ਥੋੜਾ।